ਸਾਨੂੰ ਸਾਰਿਆਂ ਨੂੰ ਸੱਚੇ ਪਾਤਸ਼ਾਹ ਦਾ ਹੁਕਮ ਆ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜਿਹੜਾ ਗੁਰੂ ਦਾ ਸਿੱਖ ਵਾ, ਉਹ ਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਤੇ ਜੋ ਗੁਰੂ ਦਾ ਹੁਕਮ ਆ, ਉਹਨੂੰ ਸੱਤ ਸੱਤ ਕਰਕੇ ਪ੍ਰਵਾਨ ਕਰਦਾ। ਸਾਨੂੰ ਸਾਰਿਆਂ ਨੂੰ ਗੁਰੂ ਦੇ ਹੁਕਮ, ਗੁਰੂ ਦੀ ਰਜ਼ਾ, ਗੁਰੂ ਦਾ ਜਿਹੜਾ ਵੀ ਸਾਨੂੰ ਉਪਦੇਸ਼ ਆ ਉਹ ਮੰਨਣਾ, ਨਾਲ ਦੀ ਨਾਲ ਪੰਥ ਦੀ ਮਰਿਆਦਾ, ਪੰਥ ਦੀਆਂ ਰਵਾਇਤਾਂ, ਪੰਥ ਦੀਆਂ ਪਰੰਪਰਾਵਾਂ, ਇਹਦੇ ਤੇ ਪਹਿਰਾ ਦੇਣਾ ਹਰ ਸਿੱਖ ਦਾ ਫਰਜ਼। ਅੱਜ ਮੇਰੇ ਕੋਲ ਹੁਣੇ ਹੀ ਸ਼ਾਇਦ ਗਾਇਕ ਆ ਮੁੰਡਾ ਉਹ, Bir Singh, ਉਹ ਆਏ ਇੱਥੇ।
ਹਾਂਜੀ,
ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਕਹਿੰਦੇ ਕਿ ਉਹ ਜਿਹੜਾ ਪ੍ਰੋਗਰਾਮ ਉੱਥੇ ਹੋਇਆ, ਉਸ ਪ੍ਰੋਗਰਾਮ ਦੇ ਬਾਰੇ ਮੈਨੂੰ ਪਤਾ ਹੀ ਨਹੀਂ ਕਾਹਦਾ, ਤੇ ਮੈਨੂੰ ਬਾਅਦ ਚ ਪਤਾ ਲੱਗਾ। ਉਹ ਇੱਥੇ ਆਪਣਾ ਮਾਫੀਨਾਮਾ ਦੇ ਕੇ ਗਏ। ਬਾਕੀ ਦੇਖੋ, ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਦੁਬਾਰਾ ਕਹਿਣਾ, ਜਿਹੜੀਆਂ ਸ਼ਤਾਬਦੀਆਂ ਵਾ, ਸ਼ਤਾਬਦੀਆਂ ਬੜੇ ਚਿਰਾਂ ਤੋਂ ਮਨਾਈਆਂ ਜਾਂਦੀਆਂ ਔਰ ਇਹਦੇ ਵਿੱਚ ਇਹ ਹੁੰਦਾ ਕਿ ਜਿਵੇਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ 500 ਸਾਲਾ ਪ੍ਰਕਾਸ਼ ਪੁਰਬ ਸੀ 1969 ਦੇ ਵਿੱਚ, ਤਾਂ ਉਸ ਵੇਲੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਂਦ ਚ ਆਈ, ਸਰਕਾਰ ਨੇ ਐਲਾਨ ਕੀਤਾ ਉਹਦਾ। 1999 ਦੇ ਵਿੱਚ 300 ਸਾਲਾ ਖਾਲਸੇ ਦਾ ਸਾਜਨਾ ਦਿਵਸ ਸੀ, ਉਦੋਂ ਵਿਰਾਸਤ ਖਾਲਸਾ ਹੋਂਦ ਦੇ ਵਿੱਚ ਆਇਆ ਤੇ ਹੋਰ ਬੜਾ ਕੁਛ। ਤ੍ਰੈ ਸ਼ਤਾਬਦੀ ਕਾਲਜ ਇੱਥੇ ਅੰਮ੍ਰਿਤਸਰ ਦੇ ਵਿੱਚ ਆ, ਐਸਜੀਪੀਸੀ ਨੇ ਹੋਂਦ ਲਿਆਂਦੇ। ਇਹਦੇ ਤੋਂ ਇਲਾਵਾ ਸ਼ਤਾਬਦੀਆਂ ਪਹਿਲਾਂ ਵੀ ਮਨਾਉਂਦੇ ਰਹੀਆਂ ਤੇ ਆਪਸੀ ਤਾਲਮੇਲ ਹੁੰਦਾ। ਦੇਖੋ, ਜਿਹੜੇ ਤੇ ਪੰਥ ਦੇ ਕੰਮ ਕਰਨ ਵਾਲੇ ਆ, ਉਹ ਪੰਥ ਹੀ ਕਰਦਾ ਆ, ਸਰਮੌਰ ਸਿੱਖ ਸੰਸਥਾਵਾਂ ਕਰਦੀਆਂ ਆਈਆਂ, ਉਹਨਾਂ ਨੂੰ ਪਤਾ ਹੁੰਦਾ ਉਹਦੀ ਪਰੰਪਰਾ ਕੀ ਆ, ਉਹਦੀ ਮਰਿਆਦਾ ਕੀ ਆ। ਆਮ ਕਰਕੇ ਕੀ ਹੁੰਦਾ ਵੀ ਸਰਕਾਰਾਂ ਨੂੰ ਨਹੀਂ ਪਤਾ ਹੁੰਦਾ ਵੀ ਮਰਿਆਦਾ ਕੀ ਆ, ਪਰੰਪਰਾ ਕੀ ਆ, ਫਿਰ ਗਲਤੀਆਂ ਕਰ ਲੈਂਦੇ ਆ। ਤੇ ਮੈਂ ਉਦਣ ਵੀ ਕਿਹਾ ਸੀ ਵੀ ਇਸ ਕਰਕੇ ਇਹੋ ਜਿਹੇ ਕੰਮ ਇਹ ਪੰਥ ਨੂੰ ਕਰਨ ਦੇਣ, ਇਹਨਾਂ ਦੇ ਜਿਹੜੇ ਕੰਮ ਇਹ ਆਪਣੇ ਕਰ ਲੈਣ। ਹਾਂ, ਸ਼ਤਾਬਦੀ ਦੇ ਵਿੱਚ ਬੜਾ ਕੁਝ ਕਰਨ ਵਾਲਾ ਸਰਕਾਰ ਲਈ ਹੈ ਤੇ ਇਹਨਾਂ ਨੂੰ ਕਰਨਾ ਚਾਹੀਦਾ ਔਰ ਉਹ ਕਰਕੇ ਸਿੱਖ ਜਗਤ ਇਹਨਾਂ ਨੂੰ ਸ਼ੋਭਾ ਹੀ ਦਊਗਾ ਜੇ ਉਹ ਕਰ ਦਿੰਦੇ ਆ। ਔਰ ਉਹ ਵੀ ਸ਼ਤਾਬਦੀ ਮਨਾਉਣਾ ਹੀ ਆ, ਕਿਉਂਕਿ ਜਿਵੇਂ ਮੰਨ ਲਓ ਵੀ ਜਦੋਂ ਝੰਡਾ ਚੜਾਇਆ ਜਾਂਦਾ, ਉਹ ਤੇ ਮੁੱਖ ਮੰਤਰੀ ਨੇ ਚੜਾਉਣਾ, ਤੇ ਜੇ ਕੋਈ ਦੂਜਾ ਬੰਦਾ ਜਾ ਕੇ ਕਹੇ ਵੀ ਮੈਂ ਚੜਾਊਂਗਾ ਤਾਂ ਕਿਸੇ ਨੇ ਮੰਨਣਾ ਵਾ? ਉਹਨਾਂ ਦਾ ਅਧਿਕਾਰ ਖੇਤਰ ਆ ਨਾ। ਇਦਾਂ ਹੀ ਜਿਹੜੇ ਮਰਿਆਦਾ ਨਾਲ ਸੰਬੰਧਿਤ ਆ, ਉਹ ਪੰਥ ਦਾ ਅਧਿਕਾਰ ਖੇਤਰ ਆ, ਉੱਥੇ ਕਿਸੇ ਨੂੰ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਤਾਂ ਮੈਂ ਇਹ ਕਹਿੰਦਾ ਕਿ ਜਿਹੜੀ ਸ਼ਤਾਬਦੀ ਆ, ਫਿਰ ਸਰਕਾਰ ਧਿਆਨ ਦੇਵੇ, ਤੁਸੀਂ ਅੰਮ੍ਰਿਤਸਰ ਦੇ ਹੋ ਸਾਰੇ, ਗੁਰੂ ਕੇ ਮਹਿਲ ਗਲੀਆਂ ਵੇਖੀਆਂ? ਉੱਥੇ ਇੱਥੇ ਅੱਜ ਸ਼ਿਕਾਇਤਾਂ ਵੀ ਆਈਆਂ ਹੋਈਆਂ ਕੁਛ ਸੰਗਤ ਵੱਲੋਂ ਕਿ ਜੋ ਦਰਸ਼ਨ ਕਰਨ ਜਾਈਦਾ ਤੇ ਅਵਾਰਾ ਕੁੱਤੇ ਬਹੁਤ ਆ। ਤੇ ਗੁਰੂ ਕੇ ਮਹਿਲ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪ੍ਰਕਾਸ਼ ਸਥਾਨ ਆ ਨਾ, ਇਸ ਕਰਕੇ ਸਰਕਾਰ ਉੱਥੇ ਕਰੇ, ਉਹਦੀ ਦਿੱਖ ਸਵਾਰੇ, ਗਲੀਆਂ ਵਧੀਆ ਕਰੇ। ਬਾਬਾ ਬਕਾਲਾ ਵਾ, ਵੱਲਾ ਵਾ, ਆਨੰਦਪੁਰ ਸਾਹਿਬ ਆ। ਤੋ ਇਹ ਵੀ ਸਰਕਾਰ ਜਦੋਂ ਇਹ ਕੁਛ ਕਰੂਗੀ, ਇਹ ਵੀ ਸ਼ਤਾਬਦੀਆਂ ਮਨਾਉਣਾ ਹੀ ਆ। ਤੋ ਸਰਕਾਰ ਨੂੰ ਇਹ ਕੁਛ ਕਰਨਾ ਚਾਹੀਦਾ। ਇਹ ਕਰਨ ਵਾਲੇ ਜਿਹੜੇ ਕਾਰਜ ਆ, ਇਹ ਸਰਕਾਰ ਦੇ ਆ। ਦੂਜੀ ਗੱਲ, ਜਿਹੜਾ ਭਾਸ਼ਾ ਵਿਭਾਗ ਆ, ਮੈਨੂੰ ਨਹੀਂ ਪਤਾ ਉਹਦਾ ਕੀ ਨਾਮ ਆ, ਜਿਹੜਾ ਵੀ ਉਹਦਾ ਡਾਇਰੈਕਟਰ ਆ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਜਾਂ ਪੰਜਾਬ ਸਰਕਾਰ ਨੇ ਖਾਸ ਕਰਕੇ ਕੋਈ ਇਹਨਾਂ ਦਾ ਕੀ ਨਾਮ ਉਹਦਾ ਮਿਨਿਸਟਰ ਦਾ?
ਹਰਜੋਤ ਸਿੰਘ ਬੈਂਸ।
ਹਰਜੋਤ ਬੈਂਸ।
ਅੱਛਾ, ਉਹ ਮੰਤਰੀ ਜਿਹੜਾ ਉੱਥੇ ਉਹ ਕਹਿ ਰਿਹਾ ਵੀ ਅਸੀਂ 350 ਸਾਲਾਂ ਦੀ ਸ਼ੁਰੂਆਤ ਸ਼ਹੀਦੀ ਦਿਹਾੜੇ ਦੀ ਉਹ ਸ਼੍ਰੀਨਗਰ ਤੋਂ ਕਰ ਰਹੇ ਹਾਂ, ਉਹਨਾਂ ਨੇ ਕੀਤੀ ਵੀ ਉਹ। ਪਰ ਤੁਸੀਂ ਮੈਨੂੰ ਦੱਸੋ, ਉਹ ਜੋ ਕੁਝ ਉੱਥੇ ਪ੍ਰੋਗਰਾਮ ਹੋਇਆ, ਉਹ ਲੱਗਦਾ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ? ਭਾਈ ਮਤੀ ਦਾਸ ਜਿਨ੍ਹਾਂ ਨੂੰ ਸਿੱਖੀ ਲਈ ਜਾਂ ਤਿਲਕ ਜੰਜੂ ਦੀ ਰਾਖੀ ਲਈ, ਧਾਰਮਿਕ ਆਜ਼ਾਦੀ ਲਈ, ਮਜਲੂਮਾਂ ਲਈ ਆਰੇ ਦੇ ਨਾਲ ਚੀਰੇ ਗਏ, ਉਹਦੀ ਗੱਲ ਹੋਈ? ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਉਹ ਜਿਹੜੇ ਤਰੀਕੇ ਦਾ ਉੱਥੇ ਕੁਝ ਹੋਇਆ ਵਾ, ਉਹਨੇ ਸਿੱਖਾਂ ਦੇ ਹਿਰਦਿਆਂ ਨੂੰ ਵਲੂੰਧਰਿਆ ਔਰ ਇੱਥੇ ਸ਼ਿਕਾਇਤਾਂ ਦੀ ਲਾਈਨ ਲੱਗੀ, ਬਹੁਤ ਸ਼ਿਕਾਇਤਾਂ ਆਈਆਂ ਅੱਜ। ਹੁਣ ਜੇ ਤੇ ਆਪਾਂ ਤੇ ਕਾਰਵਾਈ ਪਾਈਏ ਤੇ ਕਹਿਣਾ ਸਿਆਸਤ ਆ, ਇਹ ਕਾਰਵਾਈ ਪਾਉਂਦੇ ਵੇਖੋ ਜੀ। ਇਸ ਕਰਕੇ ਉਹ ਮਿਨਿਸਟਰ ਨੂੰ, ਪੰਜਾਬ ਸਰਕਾਰ ਨੂੰ ਤੇ ਉਹ ਭਾਸ਼ਾ ਵਿਭਾਗ ਦਾ ਜਿਹੜਾ ਵੀ ਕੋਈ ਡਾਇਰੈਕਟਰ ਆ, ਮੈਨੂੰ ਨਹੀਂ ਪਤਾ ਕੌਣ ਆ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਔਰ ਤੇ ਸਪਸ਼ਟ ਕਰਨਾ ਚਾਹੀਦਾ ਵੀ ਇਹ ਕਿਉਂ ਕੀਤਾ। ਇਹਦੇ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ। ਤੇ ਆਪਣਾ ਕੰਮ ਕਰੇ, ਇਹ ਦੱਸਣ ਵੀ ਇਹਨਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਕਿੰਨੀਆਂ ਕਿਤਾਬਾਂ ਜਾਰੀ ਕੀਤੀਆਂ, ਗੁਰੂ ਸਾਹਿਬ ਜਿੱਥੇ ਜਿੱਥੇ ਗਏ ਉਹਨਾਂ ਸਥਾਨਾਂ ਦੇ ਬਾਰੇ ਕੀ ਖੋਜ ਕੀਤੀ, ਕਿੰਨੀਆਂ ਕਿਤਾਬਾਂ ਆਈਆਂ, ਸ਼ਹੀਦੀ ਯਾਤਰਾ ਗੁਰੂ ਸਾਹਿਬ ਦੀ ਉੱਤੇ ਕੀ ਕੀਤਾ। ਕੰਮ ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਉਹ ਇਹ ਨਾਚ ਗਾਣੇ ਕਰਾਉਣੇ ਭਾਸ਼ਾ ਵਿਭਾਗ ਦਾ ਥੋੜਾ ਕੰਮ, ਉਹ ਤੇ ਹੋਰ ਇੱਥੇ ਉੱਦਾਂ ਵੀ ਲੋਕ ਨੱਚਦੇ ਫਿਰਦੇ ਆ। ਤੋ ਇਹਨਾਂ ਨੂੰ ਆਪਣੇ ਕੰਮ ਕਰਨੇ ਚਾਹੀਦੇ ਜਿਹੜੇ ਇਹਨਾਂ ਦੇ ਆਪਣੇ ਕੰਮ ਹੈਗੇ ਆ। ਤੋ ਮੈਂ ਫੇਰ ਕਹਿੰਦਾ ਵਾਂ ਸਰਕਾਰ ਨੂੰ ਕਿ ਦੇਖੋ, ਸ਼ਤਾਬਦੀ ਆ ਰਹੀ ਆ, ਤੁਸੀਂ ਬੜੇ ਤਰੀਕੇ ਦਾ ਯੋਗਦਾਨ ਪਾ ਸਕਦੇ ਹੋ, ਪਾਓ, ਸਵਾਗਤ ਆ, ਖੁੱਲੇ ਦਿਲ ਨਾਲ ਸਵਾਗਤ ਆ। ਆਨੰਦਪੁਰ ਸਾਹਿਬ 1699 ਦੇ ਵਿੱਚ ਉਹਨੂੰ ਝਟਾ ਰੰਗ ਕੀਤਾ ਗਿਆ, ਕਰਾ ਦਿਓ। ਜਿਹੜੀਆਂ ਪੰਥ ਦੀਆਂ ਸਟੇਜਾਂ ਹੋਣਗੀਆਂ
1999।
1999 ਚ ਜਿਹੜੀਆਂ ਪੰਥ ਦੀਆਂ ਸਟੇਜਾਂ ਹੋਣਗੀਆਂ, 1699 ਚ ਖਾਲਸੇ ਦੀ ਸਿਰਜਣਾ ਹੋਈ ਆ ਤੇ 1999 ਚ ਝਟਾ ਰੰਗ ਕੀਤਾ।
ਉੱਥੇ ਸਟੇਜਾਂ ਦੇ ਉੱਤੇ ਕੋਈ ਵੀ ਆ ਸਕਦਾ, ਆਣ ਕੇ ਮੱਥਾ ਟੇਕ ਕੇ ਮਹਾਰਾਜ ਨੂੰ ਬੈਠੇ ਉਹਦੀ ਹਾਜ਼ਰੀ ਵੀ ਲਵਾਉਂਦੇ ਆ। ਪਹਿਲਾਂ ਵੀ ਇਦਾਂ ਹੀ ਰਿਹਾ। ਤੋ ਇਹਨਾਂ ਨੂੰ ਆਪਣੇ ਕਾਰਜ ਕਰਨੇ ਚਾਹੀਦੇ ਆ। ਬਹੁਤ ਕੰਮ ਪੰਜਾਬ ਦੇ ਵਿੱਚ, ਜਿਵੇਂ ਗੁਰੂ ਗੋਬਿੰਦ ਸਿੰਘ ਮਾਰਗ ਬਣਿਆ ਇੱਥੇ, ਗੁਰੂ ਤੇਗ ਬਹਾਦਰ ਮਾਰਗ ਦੇ ਉੱਤੇ ਸਰਕਾਰ ਕੋਈ ਵਿਚਾਰ ਕਰ ਰਹੀ ਆ, ਕਰ ਸਕਦੀ ਆ। ਵੱਡੇ ਕੰਮ ਕਰਨ, ਬੜਾ ਕੁਝ ਕਰਨ ਵਾਲਾ। ਆਨੰਦਪੁਰ ਸਾਹਿਬ ਪੁਲ ਵਾ ਜਿਹੜਾ, ਤੁਹਾਨੂੰ ਮੈਂ ਕਿਹਾ ਸੀ ਉਦੋਂ ਪ੍ਰੈਸ ਨੂੰ, ਮੈਂ ਲੈ ਹੀ ਜਾਣਾ ਕਿਸੇ ਦਿਨ, ਬਸ ਤੁਸੀਂ ਆਇਓ ਉੱਥੇ, ਨਾਲੇ ਤੇ ਗੁਰੂ ਦੇ ਦਰਸ਼ਨ ਕਰਿਓ। ਪੁਲ ਦੇ ਉੱਤੇ ਖੜ ਕੇ ਦੱਸਿਓ ਵੀ ਆਪਾਂ ਕਿਸੇ ਹਾਦਸੇ ਨੂੰ ਉਡੀਕ ਰਹੇ ਹਾਂ। ਸਾਰਾ ਮਾਝਾ, ਸਾਰਾ ਮਾਲਵਾ, ਸਾਰਾ ਦੁਆਬਾ ਉਹ ਦਰਿਆ ਸਤਲੁਜ ਦੇ ਪੁਲ ਦੇ ਉੱਤੋਂ ਦੀ ਲੰਘ ਕੇ ਜਾਂਦਾ। ਸ਼ਤਾਬਦੀ ਆ ਰਹੀ ਆ, ਸਰਕਾਰ ਮਨਾਵੇ, ਬਹੁਤ ਖੁਸ਼ੀ ਸਾਨੂੰ ਵੀ ਇਹ ਇਦਾਂ ਆਪਣਾ ਯੋਗਦਾਨ ਜ਼ਰੂਰ ਪਾਵੇ ਔਰ ਇਹਨਾਂ ਨੂੰ ਪਾਉਣਾ ਚਾਹੀਦਾ। ਬਾਕੀ ਜੋ ਕੁਝ ਹੋਇਆ ਇਹਦੇ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਆ। ਸਰਕਾਰ ਨੂੰ ਇਹ ਤੇ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ, ਕਿਉਂਕਿ ਗੱਲ ਵੇਖੋ ਮਾਣ ਮਰਿਆਦਾ ਦੀ, ਏਡੀ ਵੱਡੀ ਅਦੁੱਤੀ ਸ਼ਹਾਦਤ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ, ਜਿਨੇ ਸਾਰੀ ਦੁਨੀਆ ਨੂੰ ਦੱਸਿਆ ਵੀ ਆਪਣਿਆਂ ਲਈ ਤੇ ਸਾਰੇ ਕੁਛ ਕਰ ਜਾਂਦੇ ਆ, ਜਿਨ੍ਹਾਂ ਨਾਲ ਤੁਹਾਡੀ ਸੋਚ ਵੀ ਨਹੀਂ ਮਿਲਦੀ ਉਹਨਾਂ ਲਈ ਗੁਰੂ ਨੇ ਸ਼ਹਾਦਤ ਦਿੱਤੀ। ਉਸ ਸ਼ਹਾਦਤ ਤੋਂ ਬਾਅਦ ਇੱਥੋਂ ਦਾ ਬਹੁਤ ਕੁਝ ਬਦਲਿਆ। ਉਸ ਸ਼ਹਾਦਤ ਨੂੰ ਇਸ ਤਰੀਕੇ ਨਾਲ ਮਨਾਉਣਾ, ਜੇ ਇਦਾਂ ਮਨਾਉਣਾ ਵਾ ਤੇ ਫਿਰ ਕੀ ਮਨਾਉਣਾ ਵਾ? ਇਹ ਆਪਾਂ ਬੇਅਦਬੀ ਕਰ ਰਹੇ ਹਾਂ ਗੁਰੂ ਸਾਹਿਬ ਦੀ, ਸ਼ਹੀਦਾਂ ਦੀ ਤੇ ਉਹਨਾਂ ਦੀ ਜਿਹੜੇ ਗੁਰੂ ਸਾਹਿਬ ਨੂੰ ਸਮਰਪਿਤ ਸਿੱਖ ਹਨ। ਇਦਾਂ ਦਾ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਓਪਨ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਔਰ ਪੰਥ ਨੂੰ ਸਪਸ਼ਟ ਕਰਨਾ ਚਾਹੀਦਾ। ਬਾਕੀ ਕੋਈ ਵੀ ਸਿੱਖ, ਸੱਚਾ ਸਿੱਖ ਇਹਨੂੰ ਬਰਦਾਸ਼ਤ ਨਹੀਂ ਕਰੂਗਾ। ਦੇਖੋ, ਵਿਭਾਗੀ ਤੇ ਉਹਨਾਂ ਨੇ ਦੇਖਣਾ ਕੀ ਕਰਨਾ ਕੀ ਨਹੀਂ ਕਰਨਾ, ਪਰ ਕਿਉਂਕਿ ਅਸੀਂ ਸਾਰੇ ਗੁਰੂ ਨੂੰ ਸਮਰਪਿਤ ਹਾਂ, ਆਪਾਂ ਸਾਰੇ ਹੀ, ਭਾਵੇਂ ਕੋਈ ਕਿਸੇ ਵੀ ਧਰਮ ਦਾ, ਇੱਥੇ ਹਰ ਬੰਦਾ ਗੁਰੂ ਦਾ ਸਤਿਕਾਰ ਕਰਦਾ, ਇੱਜ਼ਤ ਕਰਦਾ। ਤੋ ਜੇ ਇਹਨਾਂ ਦੇ ਵਿੱਚ ਗੁਰੂ ਦੇ ਪ੍ਰਤੀ ਕੋਈ ਸ਼ਰਧਾ ਭਾਵਨਾ ਹੈ ਤਾਂ ਇਹਨਾਂ ਨੂੰ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ ਔਰ ਬੜੀ ਜਲਦੀ ਕਰਨਾ ਚਾਹੀਦਾ।
ਸਿੰਘ ਸਾਹਿਬ ਜੀ, ਜਿਸ ਤਰੀਕੇ ਨਾਲ ਵਿਵਾਦ ਚੱਲ ਰਿਹਾ, ਸ਼੍ਰੋਮਣੀ ਕਮੇਟੀ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ ਆਇਆ, ਕੋਈ ਸਾਂਝੇ ਤੌਰ ਤੇ ਸ਼੍ਰੋਮਣੀ ਕਮੇਟੀ ਵੀ ਇੱਕ ਵੱਡੀ ਸੰਸਥਾ ਹੈ, ਪੰਜਾਬ ਸਰਕਾਰ ਇਸ ਵੇਲੇ ਹੋਂਦ ਦੇ ਵਿੱਚ ਹੈ, ਦੋਵਾਂ ਵੱਲੋਂ ਆਪਸੀ ਸਹਿਯੋਗ ਦੇ ਨਾਲ ਮਨਾਉਣ ਲਈ ਕੋਈ ਤਾਲਮੇਲ ਕਮੇਟੀ, ਕੋਈ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਹੋਣਾ ਚਾਹੀਦਾ ਸੀ। ਸ਼੍ਰੋਮਣੀ ਕਮੇਟੀ ਵੱਲੋਂ ਪਹਿਲ ਕਰਨੀ ਚਾਹੀਦੀ ਸੀ ਜਾਂ ਪੰਜਾਬ ਸਰਕਾਰ ਵੱਲੋਂ?
ਪੰਜਾਬ ਸਰਕਾਰ ਆ ਜਾਏ ਅਕਾਲ ਤਖਤ ਸਾਹਿਬ, ਆਣ ਕੇ ਦੱਸੇ ਵੀ ਅਸੀਂ ਮਨਾਉਣਾ ਚਾਹੁੰਦੇ ਹਾਂ, ਸਾਨੂੰ ਰੂਪਰੇਖਾ ਜਾਂ ਅਸੀਂ ਕਿੱਦਾਂ ਸਹਿਯੋਗ ਕਰੀਏ ਸ਼੍ਰੋਮਣੀ ਕਮੇਟੀ ਦਾ, ਪੰਥ ਦਾ, ਕਿਉਂਕਿ ਪੰਥ ਦੇ ਕੰਮ ਪੰਥ ਨੇ ਕਰਨੇ, ਪੰਥ ਦੇ ਕੰਮ ਪੰਥ ਹੀ ਕਰੂ। ਪੰਥ ਨੂੰ ਪੰਥ ਦੀਆਂ ਪਰੰਪਰਾਵਾਂ ਦਾ ਪਤਾ, ਉਹ ਕੰਮ ਪੰਥ ਨੇ ਕਰਨੇ ਆ, ਪਰ ਇਹਨਾਂ ਦਾ ਕੀ ਯੋਗਦਾਨ ਹੋਵੇ? ਮੈਂ ਤੁਹਾਨੂੰ ਦੱਸ ਵੀ ਦਿੱਤਾ, ਬੜਾ ਕੁਝ ਕਰਨ ਵਾਲਾ ਕਰਨੇ, ਉਹਦੇ ਵਿੱਚ ਵੀ ਤੇ ਹੋਣਾ ਵੀ ਸ਼ਤਾਬਦੀ ਮਨਾਈ ਆ। ਇਸ ਕਰਕੇ ਦੇਖੋ, ਇਹ ਆ ਜਾਣ, ਦੱਸਣ, ਆਪਣਾ ਪੱਖ ਰੱਖਣ, ਕੋਈ ਗੱਲ ਨਹੀਂ ਹੈ। ਅਕਾਲ ਤਖਤ ਸਾਹਿਬ ਜਿਹੜਾ ਵਾ, ਉਹ ਤੇ ਸੱਚੇ ਪਾਤਸ਼ਾਹ ਦਾ ਸੱਚਾ ਤਖਤ ਆ, ਔਰ ਇਹ ਵੀ ਸਰਕਾਰ ਪੰਜਾਬ ਦੀ ਆ ਤੇ ਪੰਜਾਬ ਪੰਜਾਬੀ ਚੁਣਦੇ ਆ, ਤੇ ਇੱਥੇ ਸਾਡੇ ਸਾਰਿਆਂ ਦੇ ਦਿਲ ਦੇ ਵਿੱਚ, ਮਨ 'ਚ ਗੁਰੂ ਪ੍ਰਤੀ ਸ਼ਰਧਾ ਵਾ, ਭਾਵਨਾ, ਤੇ ਆ ਜਾਣ। ਤੇ ਉਹ ਸਹਿਯੋਗ ਕਰਨ ਦੇ ਬੜੇ ਤਰੀਕੇ ਆ, ਤੇ ਕਰ ਸਕਦੇ ਤੇ ਕਰਨਾ ਚਾਹੀਦਾ।
ਆਪਸੀ ਤਾਲਮੇਲ ਦੀ ਕਮੀ।
ਦੇਖੋ, ਕਿੰਨੀਆਂ ਸ਼ਤਾਬਦੀਆਂ ਪਹਿਲਾਂ ਲੰਘੀਆਂ, ਗੁਰੂ ਕੇ ਬਾਗ ਦੇ ਮੋਰਚੇ ਦੀ ਲੰਘੀ, ਜੈਤੋ ਦੇ ਮੋਰਚੇ ਦੀ ਲੰਘੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ 450 ਸਾਲਾ ਪ੍ਰਕਾਸ਼ ਦਿਹਾੜਾ, ਗੁਰੂ ਅਮਰਦਾਸ ਜੀ ਦਾ ਜੋਤੀ ਜੋਤ, ਉਦੋਂ ਕੁਝ ਹੋਇਆ? ਗੁਰੂ ਰਾਮਦਾਸ ਜੀ ਦਾ ਗੁਰਿਆਈ ਪੁਰਬ ਤੇ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ, ਉਦੋਂ ਤੁਸੀਂ ਮੈਨੂੰ ਦੱਸੋਗੇ ਵੀ ਕੀ ਕੁਝ ਹੋਇਆ? ਹੁਣ ਐਤਕੀ ਚਲੋ ਕਰ ਰਹੇ ਆ, ਪਰ ਉਹ ਕਰਨ ਜੋ ਇਹਨਾਂ ਦਾ ਕਾਰਜ ਆ, ਉਹ ਕਰਨਾ ਚਾਹੀਦਾ ਵਾ। ਮੈਂ ਸਵਾਗਤ ਕਰੂੰਗਾ ਜੇ ਉਹਦੇ ਤੋਂ ਪਹਿਲਾਂ ਪਹਿਲਾਂ ਜਿਹੜਾ ਰੋਡ ਆ ਗੜ੍ਹ ਸ਼ੰਕਰ ਵਾਲਾ, ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਸਰਕਾਰ ਕੱਲ ਤੋਂ ਸ਼ੁਰੂ ਕਰੇ, ਮੈਂ ਵੀ ਚੱਲ ਜੂੰਗਾ ਉੱਥੇ, ਔਰ ਵੱਡੇ ਪੱਧਰ ਦੇ ਉੱਤੇ ਮਹੀਨੇ 2 ਮਹੀਨਿਆਂ 'ਚ ਨਿਬੇੜ ਦੇ, ਸਾਰਾ ਪੰਥ ਕਹੂਗਾ ਵਾਕਿਆ ਸਰਕਾਰ ਨੇ ਸ਼ਤਾਬਦੀ ਮਨਾਉਣ ਲਈ ਕੁਝ ਕਰਤਾ ਜੀ। ਉਹ ਕਰਦੇ ਨੇ ਇਹਨਾਂ ਦੇ ਕੰਮ। ਉਹ ਸ਼੍ਰੀ ਨਤੀਸ਼ ਕੁਮਾਰ ਜੀ ਜਿਹੜੇ ਸੀਐਮ ਉੱਥੋਂ ਦੇ ਮੁੱਖ ਮੰਤਰੀ, ਉਹਨਾਂ ਨੇ ਸਾਰਾ ਅਰੇਂਜਮੈਂਟ ਕੀਤਾ, ਜਦੋਂ ਤੱਕ ਤੰਬੂ, ਹੋਰ ਖਰਚੇ ਕਰੋੜਾਂ ਦੇ, ਪਰ ਉਹਨਾਂ ਨੇ ਕੀ ਕਿਹਾ? ਮਨਾਊਗਾ ਖਾਲਸਾ ਪੰਥ। ਮਨਾਇਆ ਸਿੱਖਾਂ ਨੇ, ਉਹਦੇ ਤੋਂ ਇਹਨਾਂ ਨੂੰ ਸੇਧ ਲੈ ਲੈਣੀ ਚਾਹੀਦੀ ਆ। ਬਾਕੀ ਤੁਸੀਂ ਦੱਸੋ, ਕਈ ਸਰਕਾਰੀ ਐਲਾਨ ਵੀ ਹੁੰਦੇ, ਐਲਾਨ ਫੋਕੇ ਵੀ ਨਹੀਂ ਹੋਣੇ ਚਾਹੀਦੇ। ਸੁਲਤਾਨਪੁਰ ਲੋਧੀ ਜਦੋਂ ਗੁਰੂ ਸਾਹਿਬ ਜੀ ਦਾ 550 ਸਾਲਾ ਪ੍ਰਕਾਸ਼ ਪੁਰਬ ਮਨਾਇਆ ਗਿਆ, ਉਸ ਵੇਲੇ ਬੜੇ ਐਲਾਨ ਹੋਏ। ਤੁਸੀਂ ਗਏ ਹੁਣ ਕਦੇ ਸੁਲਤਾਨਪੁਰ ਲੋਧੀ? ਉੱਥੇ ਵੇਖਿਓ ਵੀ ਹਾਲ ਕੀ ਬਣਿਆ ਪਿਆ, ਮਤਲਬ ਰੋਡ ਪੁੱਟੇ ਪਏ ਆ। ਗੁਰੂ ਨਾਨਕ ਸਾਹਿਬ ਦੀ ਉਹ ਧਰਤੀ ਆ, ਐਲਾਨ ਫੋਕੇ ਵੀ ਨਹੀਂ ਹੋਣੇ ਚਾਹੀਦੇ। ਵੇਖੋ, ਬਾਕੀ ਤੇ ਰਾਜਨੀਤੀ ਦੇ ਇਹਨਾਂ ਦਾ ਚੱਲੀ ਜਾਂਦਾ, ਪਰ ਧਰਮ ਦੇ ਖੇਤਰ ਦੇ ਵਿੱਚ ਜਦੋਂ ਕੋਈ ਇਹ ਵਾਅਦਾ ਕਰ ਲੈਂਦੇ, ਉਹਨੂੰ ਪੂਰਾ ਕਰ ਦੇਣਾ ਚਾਹੀਦਾ ਔਰ ਇਸ ਪਾਸੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਚੰਗੀ ਗੱਲ ਹੈ ਵੀ ਇੱਕ ਸਿੱਖ ਨੂੰ ਅਹਿਸਾਸ ਹੋ ਜੇ ਵੀ ਮੈਂ ਗੁਰੂ ਪਾਤਸ਼ਾਹ ਨੂੰ ਸਮਰਪਿਤ ਹਾਂ, ਤੇ ਸਮਰਪਿਤ ਹੋ ਕੇ ਚੱਲਣਾ ਚਾਹੀਦਾ। ਬਾਕੀ ਜਿਹੜੇ ਤਰੀਕੇ ਨਾਲ ਸਰਕਾਰ ਨੇ ਸ਼ਤਾਬਦੀਆਂ ਮਨਾਉਣੀਆਂ ਸ਼ੁਰੂ ਕੀਤੀਆਂ, ਪੰਥ ਨੇ ਪ੍ਰਵਾਨ ਨਹੀਂ ਕਰਨੀਆਂ। ਐਵੇਂ ਕੋਈ ਸ਼ਤਾਬਦੀਆਂ ਮਨਾਉਂਦਾ ਵਾ? ਇਹਨਾਂ ਨੂੰ ਨਹੀਂ ਪਤਾ ਵੀ ਨਾਚ ਗਾਣੇ ਹੋਣੇ, ਅਸ਼ਲੀਲ ਗਾਣੇ ਚੱਲਣੇ, ਇਹ ਕੋਈ ਸਾਡੀ ਪਰੰਪਰਾ ਹੀ ਨਹੀਂ ਹੈ। ਬਾਕੀ ਮੈਂ ਫੇਰ ਕਹਿਣਾ, ਮੈਂ ਦੁਹਰਾਉਣਾ ਆਪਣੀ ਗੱਲ ਨੂੰ ਜਿਹੜੀ ਉਦੋਂ ਕਹੀ।
ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਣ ਦੇ ਨਾਤੇ ਮੈਂ ਹਰ ਸਿੱਖ ਨੂੰ ਕਹਿੰਦਾ, ਤੁਹਾਡੇ ਪੱਤਰਕਾਰ ਵੀਰਾਂ 'ਚ ਮੈਂ ਪੰਜ ਸੱਤ ਨੂੰ ਕਹਿ ਦਿੱਤਾ ਤੇ ਮੈਨੂੰ ਮਾਣ ਹੈ, ਇੱਕ ਦੋਵਾਂ ਨੇ ਕੇਸ ਰੱਖ ਲਏ। ਮੈਂ ਉਹਨਾਂ ਨੂੰ ਕਿਹਾ ਵੀ ਕੇਸ ਰੱਖੋ। ਮੈਂ ਹਰ ਇੱਕ ਨੂੰ ਕਹਿੰਦਾ, ਅਕਾਲ ਤਖਤ ਦਾ ਜਥੇਦਾਰ ਇਹੋ ਹੀ ਕਹੂਗਾ ਵੀ ਕੇਸ ਰੱਖੋ ਗੁਰਮੁਖੋ, ਸਾਬਤ ਸੂਰਤ ਹੋ, ਨਸ਼ੇ ਛੱਡੋ। ਤੇ ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਇਹ ਨਹੀਂ ਕਹੂਗਾ ਤੇ ਫਿਰ ਪ੍ਰਚਾਰ ਕਿੱਦਾਂ ਹੋਊਗਾ? ਤੋ ਮੈਂ ਦੁਨੀਆ ਭਰ ਦੇ ਸਿੱਖਾਂ ਨੂੰ ਕਹਿੰਦਾ, ਉਹਦੇ ਵਿੱਚ ਹੀ ਮੈਂ ਇਹਨਾਂ ਦੇ ਜਿਹੜੇ ਵੀ ਹੈਗੇ ਉਹਨਾਂ ਨੂੰ ਫੇਰ ਕਹਿੰਦਾ ਵੀ ਅਸੀਂ ਗੁਰੂ ਦੇ ਸਿੱਖ ਹਾਂ, ਸਾਡੇ ਲਈ ਗੁਰੂ ਦੀਆਂ ਸ਼ਹਾਦਤਾਂ ਵਾਂ, ਆਪਾਂ ਸਾਬਤ ਸੂਰਤ ਹੋਈਏ ਤੇ ਹੋਣਾ ਚਾਹੀਦਾ।
ਨਹੀਂ ਸਾਹਿਬ, ਹੁਣ
ਨਹੀਂ ਦੇਖੋ, ਅਜੇ ਤਾਂ ਆਪਣਾ ਪੱਖ ਰੱਖ ਕੇ ਗਿਆ, ਬਾਕੀ ਦੇਖਾਂਗੇ।
ਤੇ ਉੱਥੋਂ ਦੀ ਮੈਨੇਜਮੈਂਟ ਨੂੰ ਵੀ ਕੋਈ ਚਿੱਠੀ ਪੱਤਰ ਕੋਈ ਭੇਜਿਆ ਜਾਏਗਾ ਵੀ ਆਪਣਾ ਸਪਸ਼ਟੀਕਰਨ ਦੇਣ?
ਅਜੇ ਤਾਂ ਪੱਖ ਰੱਖ ਕੇ ਇਹ ਤਾਂ ਉਹਨਾਂ ਨੂੰ ਆਪਣੇ ਆਪ ਹੀ ਚਾਹੀਦਾ।
ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾਏਗੀ, ਕੋਈ ਉਹਨਾਂ ਨੂੰ ਸਖਤੀ ਨਾਲ ਕੋਈ ਤਾੜਨਾ ਕੀਤੀ ਜਾਵੇਗੀ? ਕਿਉਂਕਿ ਇਹ ਠੀਕ ਹੈ ਜੀ।
ਤਾੜਨਾ ਤਾਂ ਆਪਾਂ ਕਰਤੀ ਉਹਨਾਂ ਨੂੰ ਵੀ ਉਹ ਆਪਣਾ ਪੱਖ ਸਪਸ਼ਟ ਕਰਨ, ਕਿਉਂਕਿ ਕਰਨਾ ਚਾਹੀਦਾ ਨਾ। ਬਾਕੀ ਮੈਂ ਫੇਰ ਕਹਿੰਦਾ ਵੀ ਦੇਖੋ, ਸ਼ਤਾਬਦੀ ਗੁਰੂ ਦੀ ਆ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਆ, ਮਿਲ ਜੁਲ ਕੇ ਮਨਾਉਣੀ ਚਾਹੀਦੀ ਆ। ਸਰਕਾਰ ਹੈ ਜਿਹੜੀ, ਇਹ ਜਿੰਨਾ ਕੰਮਾਂ ਤੇ ਸਹਿਯੋਗ ਕਰ ਸਕਦੀ, ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਔਰ ਕਰੇ। ਦੇਖੋ, ਮੱਸੇ ਰੰਗੜ ਦਾ ਸਿਰ ਦਰਬਾਰ ਸਾਹਿਬ ਵੱਢਤਾ ਹੈ ਸਿੱਖਾਂ ਨੇ, ਕਾਹਤੋਂ ਵੱਢਿਆ ਭਲਾ? ਕਿਉਂਕਿ ਉਹ ਅਸ਼ਲੀਲਤਾ ਇੱਥੇ ਕਰ ਰਿਹਾ ਜਾਂ ਹੋਰ ਗਲਤ ਗੁਰਮਤਿ ਤੇ ਕਰਦਾ। ਅਸੀਂ ਗੁਰੂਆਂ ਨੂੰ ਯਾਦ ਕਰਦੇ ਹਾਂ, ਮੱਸੇ ਰੰਗੜ ਵਾਲੇ ਕੰਮ ਕਿੱਦਾਂ ਕਰ ਸਕਦੇ? ਇਹ ਕੋਈ ਗੱਲ ਹੈ? ਕੋਈ ਸਿੱਖਾਂ 'ਤੇ ਕਿਤੇ ਪਰੰਪਰਾ ਹੈ ਇਦਾਂ ਦੀ? ਇਸ ਕਰਕੇ ਮੈਂ ਇਹਨਾਂ ਨੂੰ ਕਹਿੰਦਾ ਵੀ ਇਦਾਂ ਦੇ ਕੰਮ ਨਾ ਕਰੋ। ਅਕਾਲ ਤਖਤ ਸਾਹਿਬ ਦੀ ਨਿਗਾਹ ਬਿਲਕੁਲ ਹੈਗੀ ਇਹਨਾਂ ਕੰਮਾਂ ਤੇ। ਅਸੀਂ ਆਪਣੀਆਂ ਪਰੰਪਰਾਵਾਂ, ਰਵਾਇਤਾਂ, ਮਰਿਆਦਾ, ਸਿਧਾਂਤ ਇਹਦੇ ਨਾਲ ਖਿਲਵਾੜ ਬਿਲਕੁਲ ਨਹੀਂ ਹੋਣ ਦੇਵਾਂਗੇ ਔਰ ਸਾਨੂੰ ਸਾਰਿਆਂ ਨੂੰ ਬੜੇ ਸੁਹਿਰਦ ਮਾਹੌਲ ਦੇ ਵਿੱਚ ਠੀਕ ਕਰ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂ ਆਪਣਾ ਮਾਫੀਨਾਮਾ ਜਿਹੜਾ ਸਿੰਘ ਸਾਹਿਬ ਦਿੱਤਾ ਹੈ, ਜਿਹੜੀ ਅਣਗਹਿਲੀ ਦੇ ਵਿੱਚ ਸਾਡੇ ਕੋਲੋਂ ਗਲਤੀ ਹੋਈ ਹੈ, ਮੈਂ ਉਹਦੇ ਬਾਰੇ ਸਾਹਿਬ ਨਾਲ ਗੱਲ ਕੀਤੀ ਹੈ ਔਰ ਅਗਲੀ ਜਾਣਕਾਰੀ ਜਿਹੜੀ ਹੈ ਉਹ ਸਿੰਘ ਸਾਹਿਬ ਸਲਾਹ ਕਰਕੇ ਦੇਣਗੇ। ਫਿਲਹਾਲ ਮੈਨੂੰ ਹਦਾਇਤ ਹੈ, ਨਤਮਸਤਕ ਹੋਵਾਂ, ਮੈਂ ਉਸ ਕੰਮ ਲਈ ਚੱਲਿਆ ਜੀ। ਔਰ ਸਿੱਖ ਸੰਗਤ ਦੇ ਪੈਰਾਂ 'ਚ ਮੈਂ ਬੇਨਤੀ ਕਰਦਾ ਕਿ ਜਿਹੜੀ ਗਲਤੀ ਸਾਡੇ ਗਲਤੀ ਹੋਈ ਹੈ, ਮੈਂ ਉਹਦੇ ਲਈ ਔਰ ਹਮੇਸ਼ਾ ਕੋਸ਼ਿਸ਼ ਇਹੀ ਕੀਤੀ ਹੈ ਕਿ ਮੈਂ ਚੰਗਾ ਗਾਵਾਂ, ਚੰਗਾ ਸੁਣਾਵਾਂ ਤੁਹਾਨੂੰ, ਔਰ ਅੱਗੇ ਵੀ ਮੇਰੀ ਕੋਸ਼ਿਸ਼ ਇਹੀ ਹੋਊਗੀ। ਧੰਨਵਾਦ।
ਤੁਸੀਂ ਕਦੇ ਵੀ ਵਿਵਾਦਾਂ ਦੇ ਵਿੱਚ ਨਹੀਂ ਆਏ।
ਬਿਲਕੁਲ ਸੀ, ਤੁਸੀਂ ਸਾਫ ਸੁਥਰੀ ਗਾਇਕੀ ਲਈ ਮਕਬੂਲ ਹੋ, ਸਾਫ ਸੁਥਰੀ ਹੋ, ਪਰ ਜਿਹੜੀ ਇਹ ਗਲਤੀ ਹੋਈ ਹੈ, ਇਹ ਕਿੰਨੇ ਜ਼ਿੰਮੇਵਾਰ ਮੰਨਦੇ ਹੋ ਇਸ ਲਈ?
ਜੀ ਜੀ ਜੀ, ਮੈਂ ਉਹਦੇ ਲਈ ਆਲਰੇਡੀ ਮਾਫੀਨਾਮਾ ਆਪਣਾ ਭੇਜ ਦਿੱਤਾ ਜੀ। ਮੈਨੇਜਮੈਂਟ ਦਾ ਫਲਾਅ ਸੀ।
ਨਹੀਂ, ਪ੍ਰਬੰਧਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ।
ਮੈਨੂੰ ਸਟੇਜ ਤੇ ਜਾਣ ਤੋਂ ਪਹਿਲਾਂ ਮੈਨੂੰ ਇਸ ਗੱਲ ਦਾ ਇਲਮ ਹੀ ਨਹੀਂ ਸੀ ਕਿ ਪ੍ਰੋਗਰਾਮ ਕਿਸ ਬਾਬਤ ਹੈ, ਕਿਉਂਕਿ ਆਪਣੇ ਧਿਆਨ ਹਮੇਸ਼ਾ ਆਡੀਅੰਸ ਵੱਲ ਨੂੰ ਹੁੰਦਾ।